ਆਹ ਵਾਲਾ ਕੈਮਰਾ ਬੰਦ ਹੋ ਗਿਆ, ਇਹਦੀ ਬੈਟਰੀ ਖਤਮ ਹੋ ਗਈ। ਦੋਨੇ ਹੀ ਕੈਮਰੇ ਬੰਦ ਹੋ ਗਏ, ਇੱਧਰ ਵੀ ਕੈਮਰਾ ਬੰਦ ਹੋ ਗਿਆ ਤੇ ਮੋਟਰਸਾਈਕਲ ਵੀ ਡਿੱਗ ਪਿਆ ਸੀ ਇੱਕ ਵਾਰੀ। ਚੁੱਕਿਆ ਕਾਂਗੜਾ, ਜਿੱਦਾਂ ਤੁਹਾਨੂੰ ਦੱਸਿਆ ਸੀ ਵੀ ਕਾਂਗੜਾ ਫੋਰਟ, ਇਹ ਕਾਂਗੜੇ ਦਾ ਕਿਲ੍ਹਾ ਸਾਡੇ ਬੈਕ ਤੇ ਤੁਸੀਂ ਦੇਖ ਰਹੇ ਹੋ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ। ਇਹਦੇ ਅੰਦਰ ਇੱਕ ਵਾਰ ਮੈਂ ਗਿਆ ਸੀ, ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖਣੀ ਹੈ ਤਾਂ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਕਾਂਗੜਾ ਫੋਰਟ। ਇਹਦੇ ਬੈਕ ਸਾਈਡ ਤੇ, ਕਿਲ੍ਹੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਦਰਖਤ ਦਿਖ ਰਿਹਾ, ਉਹ ਬਿਲਕੁਲ ਸਾਹਮਣੇ, ਜੇ ਸ਼ਾਇਦ ਤੁਹਾਨੂੰ ਨਜ਼ਰ ਆਉਂਦਾ ਹੋਵੇ। ਉੱਥੇ ਬਹੁਤ ਵੱਡੀ ਗਰਾਊਂਡ ਹੈ। ਜਦੋਂ ਤੁਸੀਂ ਕਿਲ੍ਹੇ ਦੇ ਟੌਪ ਤੇ ਜਾਓਗੇ ਤੁਹਾਨੂੰ ਉਹ ਗਰਾਊਂਡ ਉੱਥੋਂ ਦਿਖੇਗੀ, ਜਾਂ ਤੁਸੀਂ ਇਹਨੂੰ ਗੂਗਲ ਮੈਪ ਤੇ ਵੀ ਦੇਖ ਸਕਦੇ ਹੋ। ਉਹ ਗਰਾਊਂਡ ਇੰਨੀ ਕੁ ਸੋਹਣੀ ਹੈ, ਉੱਥੇ ਸਾਰੇ ਜਿਹੜੇ ਕਿਲ੍ਹੇ ਦੇ ਵਿੱਚ ਜਿੰਨੀ ਵੀ ਸੈਨਾ ਰਹਿੰਦੀ ਸੀ ਸਾਰੀ ਉੱਥੇ ਅਭਿਆਸ ਕਰਿਆ ਕਰਦੀ ਸੀ। ਕਿੱਦਾਂ ਚੱਲਿਆ ਰਾਈਡ ਤੇ?
ਹਾਂ, ਲੜ ਕੇ ਕਿੰਨੇ ਕੀ ਹੈ।
ਆ ਵੀ ਚੱਲਿਆ ਰਾਈਡ ਤੇ।
ਬਾਕਸ ਵੱਡੇ ਬਣਾਈ ਫਿਰਦਾ ਜ਼ਿਆਦੇ। ਹਾਂ, ਬਾਕਸ ਵੱਡੇ ਆ ਵੀਰੇ, ਸਰਦਾ ਨਹੀਂ ਨਾ, ਫਿਰ ਵੱਧ ਲਿਆਉਣੇ ਪੈਂਦੇ ਆ।
ਲਗੇਜ ਜ਼ਿਆਦਾ ਹੁੰਦਾ ਨਾ,
ਹੋਰ
ਲਗੇਜ ਕਿੰਨੇ ਡੰਗਰਾਂ ਦਾ ਲਗੇਜ?
ਇਹ ਦੋ ਦੇ ਹੀ ਹੁੰਦੇ ਆ, ਦੋ ਦੇ ਇਹਨਾਂ ਦੇ ਹੁੰਦੇ ਆ, ਚੌਂ ਦੇ ਲਿਆਉਣੇ।
ਅੱਛਾ, ਚੌਂ ਦੇ ਲੈ ਕੇ ਆਉਣਾ। ਹੋਰ
ਉੱਥੇ ਵੀਰ ਮਿਲੇ।
ਬੀਰ ਵਿਲਿੰਗ ਚੱਲੇ। ਲਓ ਜੀ, ਮਾਰਨਿੰਗ ਰਾਈਡ ਤੇ ਨਿਕਲੇ ਆਪਾਂ। ਅੱਜ ਆਪਾਂ ਜਾਵਾਂਗੇ ਬੀਰ ਬਿਲਿੰਗ। ਲਓ ਜੀ ਮਹਾਰਾਜ। ਹਾਂਜੀ ਮਹਾਰਾਜ, ਪੈਸੇ ਦਿਓ ਜੀ। 1 2 3 4 5 6 7 8 9 10 11 12 13 14 17 18 19, ਇਹ ਹੋ ਗਿਆ 10,000 ਰੁਪਈਆ। ਇੰਨੇ ਰੁਪਈਆਂ ਦੇ ਵਿੱਚ ਅਸੀਂ ਦੇਖੋ ਤੁਸੀਂ ਕਿੰਨਾ ਘੁੰਮੇ ਆਉਣਾ। ਇਹੀ ਫਾਇਦਾ ਮੋਟਰਸਾਈਕਲ ਰਾਈਡ ਦਾ। ਜਲੰਧਰ, ਹੁਸ਼ਿਆਰਪੁਰ, ਕਾਂਗੜਾ, ਸਹੀ ਰੂਟ ਹੈ ਨਾ? ਚਲੋ 6.5 ਘੰਟੇ ਦੱਸ ਰਿਹਾ ਜੀ, ਇੱਥੋਂ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ। 6:33 ਹੋਏ ਨੇ। ਚਲੋ ਓਕੇ। ਗੱਡੀ ਤੇ ਕਦੇ ਨਜ਼ਾਰਾ ਨਹੀਂ ਆ ਸਕਦਾ ਜਿਹੜਾ ਬਾਈਕ ਤੇ ਆਉਂਦਾ। ਹਾਂ, ਚਾਹੇ ਬੀਮਰ 'ਚ ਹੀ ਬੈਠੇ ਆ।
ਗੱਡੀ ਦੇ ਵਿੱਚ ਜ਼ਿਆਦਾਤਰ ਜਿਹੜੇ ਬੰਦੇ ਆਉਂਦੇ ਆ ਕਾਰ ਦੇ ਵਿੱਚ ਹਿੱਲ ਏਰੀਆ 'ਚ, ਉਹਨਾਂ ਨੂੰ ਵੋਮਟਿੰਗ ਦੀ ਪ੍ਰੋਬਲਮ ਬਹੁਤ ਆਉਂਦੀ ਆ, ਤੇ ਇਹ ਬਾਈਕ ਤੇ ਨਹੀਂ ਆਉਂਦੀ ਕਦੇ ਵੀ ਇਦਾਂ ਦੀ problem. Cross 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 cross. ਹਾਂ, ਅੱਗੇ ਤਿੱਖਾ ਮੋੜ ਆ, ਆਹ ਵਾਲਾ ਤਿੱਖਾ ਮੋੜ ਆ। ਨਾਲ ਦੀ ਨਾਲ ਮੈਪ ਚੱਲ ਰਿਹਾ ਮਹਾਰਾਜ, ਇਹਦੇ ਤੇ ਸਾਰਾ ਆਪਾਂ ਨੂੰ ਪਤਾ ਲੱਗੀ ਜਾਂਦਾ ਵੀ ਕਿੱਥੋਂ ਕਿੱਥੋਂ ਕਿਹੜਾ ਰੋਡ ਕਿੱਦਾਂ। खाने के लिए मेरे पास कुछ नहीं है।
Intercom failed. Try again later.
ਤੈਨੂੰ ਕੁਝ ਖਾਣ ਲਈ ਦਿੰਦੇ ਆ। ਗਰਮਾ ਗਰਮ ਪਰੌਠਾ ਖਾਏਂਗੇ ਅਚਾਰ ਕੇ ਸਾਥ। ਪਚਰੰਗਾ ਅਚਾਰ, ਅੰਬ ਦਾ ਅਚਾਰ, ਕਰੇਲਿਆਂ ਦਾ ਅਚਾਰ, ਡੇਲਿਆਂ ਦਾ ਅਚਾਰ, ਘਿਓ ਦਾ ਅਚਾਰ। ਇਹ ਅਚਾਰ ਸਪੈਸ਼ਲ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਗਏ ਨੇ ਮੇਰੇ ਵੀਰ ਜੀ। ਲਓ ਜੀ, ਬ੍ਰੇਕਫਾਸਟ ਆਪਾਂ ਕਰ ਲਿਆ ਆ ਤੇ ਹੁਣ ਆਪਾਂ ਅੱਗੇ ਵਧਾਂਗੇ। ਅੱਗੇ ਰਸਤੇ ਦੇ ਵਿੱਚ ਆਪਾਂ ਨੂੰ ਪਹਿਲਾਂ ਪਹਿਲਾਂ ਆਏਗਾ ਕਾਂਗੜਾ, ਕਾਂਗੜੇ ਤੋਂ ਅੱਗੇ ਫਿਰ ਆਪਾਂ ਪਾਲਮਪੁਰ ਜਾਵਾਂਗੇ, ਪਾਲਮਪੁਰ ਤੋਂ ਅੱਗੇ ਬੀਰ ਬਿਲਿੰਗ। ਬੀਰ ਬਿਲਿੰਗ ਜਿਹੜੀ ਜਗ੍ਹਾ ਆ ਬੇਸਿਕਲੀ ਉਹ ਪੈਰਾਗਲਾਈਡਿੰਗ ਲਈ ਬਹੁਤ ਮਸ਼ਹੂਰ ਆ, ਤੇ ਅਸੀਂ ਫਲਾਈਂਗ ਕਰਦੇ ਹਾਂ, ਤੁਹਾਨੂੰ ਪਤਾ ਵੀ ਪੈਰਾਗਲਾਈਡਿੰਗ ਕਰਦੇ ਹਾਂ, ਪੈਰਾਮੋਟਰਿੰਗ ਕਰਦੇ ਹਾਂ, ਤੇ ਇਸ ਕਰਕੇ ਅਸੀਂ ਉੱਥੇ ਚੱਲੇ ਹਾਂ ਕਿਉਂਕਿ ਹੁਣ ਉੱਥੇ ਖੁੱਲ੍ਹ ਗਿਆ ਮਾਹੌਲ ਤੇ ਟ੍ਰੇਨਿੰਗ ਚੱਲ ਰਹੀ ਹੈ ਜਿਹੜੇ ਨਵੇਂ ਸਟੂਡੈਂਟ ਨੇ ਜਿਹੜੇ ਫਲਾਈਂਗ ਸਿੱਖਦੇ ਨੇ। ਤੇ ਬੀਰ ਬਿਲਿੰਗ ਬਾਰੇ ਮੈਂ ਦੱਸ ਰਿਹਾ ਸੀ, ਬੀਰ ਬਿਲਿੰਗ ਐਸੀ ਜਗ੍ਹਾ ਮੈਂ ਤੁਹਾਨੂੰ ਜਾ ਕੇ ਉੱਥੇ ਵੀਡੀਓ ਦਿਖਾਊਂਗਾ। ਤੇ ਇੱਥੇ ਵਰਲਡ ਕੱਪ ਹੁੰਦਾ ਆਪਣਾ ਪੈਰਾਗਲਾਈਡਿੰਗ ਦਾ, ਬੜੇ ਦੂਰੋਂ ਦੂਰੋਂ ਕੰਟਰੀਆਂ ਤੋਂ ਗੋਰੇ ਆਉਂਦੇ ਨੇ ਇੱਥੇ ਬੜੇ, ਕਿਉਂਕਿ ਇੱਧਰ ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਇੱਥੇ ਫਲਾਈਂਗ ਬਹੁਤ ਜ਼ਿਆਦਾ ਹੈ, ਇੱਥੇ ਪੈਰਾਗਲਾਈਡਿੰਗ ਬਹੁਤ ਕਰਦੇ ਆ। ਉਹ ਸਾਰੇ ਇੱਥੇ ਫਿਰ ਆ ਕੇ ਫਲਾਈਂਗ ਕਰਕੇ ਵਰਲਡ ਕੱਪ ਦੇ ਵਿੱਚ ਪਾਰਟੀਸਪੇਟ ਕਰਦੇ ਆ। ਤਾਂ ਉਹ ਜਗ੍ਹਾ 'ਤੇ ਆਪਾਂ ਅੱਜ ਚੱਲੇ ਹਾਂ। ਮੇਰੇ ਨਾਲ ਦਾ ਇੱਕ ਪਾਇਲਟ ਆ ਮੁੰਡਾ ਜਸ਼ਨ, ਉਹ ਆਲਰੇਡੀ ਉੱਥੇ ਪਹੁੰਚਿਆ ਹੋਇਆ। ਉਹ ਤਾਂ ਮੇਰੇ ਖਿਆਲ ਇੱਕ ਮਹੀਨਾ ਡੇਢ ਮਹੀਨਾ ਉੱਥੇ ਲਾਏਗਾ, ਪਰ ਅਸੀਂ ਤਾਂ ਸ਼ਾਇਦ ਕੱਲ੍ਹ ਵਾਪਸ ਆ ਜਾਈਏ ਕਿਉਂਕਿ ਸਾਡਾ ਅਗਲੇ ਗਾਣੇ ਦਾ ਸ਼ੂਟ ਵੀ ਆ ਤੇ ਸਾਡਾ ਜਿਹੜਾ ਮੇਨ ਕੰਮ ਆ ਉਹ ਤੁਹਾਨੂੰ ਪਤਾ ਮਿਊਜ਼ਿਕ ਆ। ਚੁੱਕਿਆ ਕਾਂਗੜਾ, ਜਿੱਦਾਂ ਤੁਹਾਨੂੰ ਦੱਸਿਆ ਸੀ ਵੀ ਕਾਂਗੜਾ ਫੋਰਟ, ਇਹ ਕਾਂਗੜੇ ਦਾ ਕਿਲ੍ਹਾ ਸਾਡੇ ਬੈਕ ਤੇ ਤੁਸੀਂ ਦੇਖ ਰਹੇ ਹੋ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ। ਇਹਦੇ ਅੰਦਰ ਇੱਕ ਵਾਰ ਮੈਂ ਗਿਆ ਸੀ, ਇਹਦੇ ਵਿੱਚ ਸਾਰੀ ਹਿਸਟਰੀ ਜੇ ਤੁਸੀਂ ਦੇਖਣੀ ਹੈ ਤਾਂ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਕਾਂਗੜਾ ਫੋਰਟ, ਇਹਦੇ ਬੈਕ ਸਾਈਡ ਤੇ, ਕਿਲ੍ਹੇ ਦੀ ਬੈਕ ਸਾਈਡ ਤੇ ਬਹੁਤ ਛੋਟਾ ਜਿਹਾ ਸਾਹਮਣੇ ਇੱਕ ਦਰਖਤ ਦਿਖ ਰਿਹਾ, ਉਹ ਬਿਲਕੁਲ ਸਾਹਮਣੇ, ਜੇ ਸ਼ਾਇਦ ਤੁਹਾਨੂੰ ਨਜ਼ਰ ਆਉਂਦਾ ਹੋਵੇ। ਉੱਥੇ ਬਹੁਤ ਵੱਡੀ ਗਰਾਊਂਡ ਹੈ। ਜਦੋਂ ਤੁਸੀਂ ਕਿਲ੍ਹੇ ਦੇ ਟੌਪ ਤੇ ਜਾਓਗੇ ਤੁਹਾਨੂੰ ਉਹ ਗਰਾਊਂਡ ਉੱਥੋਂ ਦਿਖੇਗੀ, ਜਾਂ ਤੁਸੀਂ ਇਹਨੂੰ ਗੂਗਲ ਮੈਪ ਤੇ ਵੀ ਦੇਖ ਸਕਦੇ ਹੋ। ਉਹ ਗਰਾਊਂਡ ਇੰਨੀ ਕੁ ਸੋਹਣੀ ਹੈ, ਉੱਥੇ ਸਾਰੇ ਜਿਹੜੇ ਕਿਲ੍ਹੇ ਦੇ ਵਿੱਚ ਜਿੰਨੀ ਵੀ ਸੈਨਾ ਰਹਿੰਦੀ ਸੀ ਸਾਰੀ ਉੱਥੇ ਅਭਿਆਸ ਕਰਿਆ ਕਰਦੀ ਸੀ, ਲੜਾਈ ਦਾ, ਜੰਗ ਦਾ ਅਭਿਆਸ ਕਰਿਆ ਕਰਦੀ ਸੀ। ਤੇ ਉਹ ਗਰਾਊਂਡ ਦੇ ਵਿੱਚ ਅਸੀਂ ਇੱਕ ਗਾਣਾ ਵੀ ਸ਼ੂਟ ਕਰ ਚੁੱਕੇ ਹਾਂ ਪਹਿਲਾਂ, ਉੱਥੇ ਰਹਿਣ ਦਾ ਸਾਨੂੰ ਮੌਕਾ ਮਿਲਿਆ। ਕੈਂਪਿੰਗ ਲਈ ਵੀ ਬਹੁਤ ਵਧੀਆ ਜਗ੍ਹਾ ਉਹ। ਜੇ ਤੁਸੀਂ ਕਦੇ ਆਓ ਤਾਂ ਕਾਂਗੜਾ ਪਹੁੰਚੋ ਤਾਂ ਕਾਂਗੜਾ ਫੋਰਟ ਜ਼ਰੂਰ ਦੇਖਿਓ ਤੇ ਕਾਂਗੜੇ ਦੇ ਬੈਕ ਸਾਈਡ ਤੇ ਇੱਕ ਗਰਾਊਂਡ ਆ, ਉਹ ਜ਼ਰੂਰ ਦੇਖਿਓ। ਤੇ ਅੱਜ ਅਸੀਂ ਆਏ ਆ ਕਿਉਂਕਿ ਅਸੀਂ ਜਾਣਾ ਹੈਗਾ ਬੀਰ ਬਿਲਿੰਗ, ਪਹਿਲਾਂ ਵੀ ਦੱਸਿਆ ਸੀ, ਤਾਂ ਕਰਕੇ ਸਾਡੇ ਕੋਲ ਸਮਾਂ ਥੋੜ੍ਹਾ ਜਿਹਾ ਘੱਟ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਆ। ਇੱਥੇ ਦਾ ਵਿਊ ਹੈ ਜਿਹੜਾ ਉਹ ਸ਼ਾਮ ਦਾ ਵਿਊ ਹੁੰਦਾ ਸੋਹਣਾ। ਤੋ ਇੱਥੇ ਫਿਰ ਤੁਹਾਨੂੰ ਕਦੇ ਦੁਬਾਰਾ ਸਪੈਸ਼ਲ ਆਪਾਂ ਇੱਕ ਬਲੌਗ ਤੁਹਾਨੂੰ ਬਣਾ ਕੇ ਦਵਾਂਗੇ।
ਓਕੇ ਭਾਜੀ, ਰਾਈਟ ਸੇਫ।
ਓਕੇ ਜੀ, thank you ਭਾਜੀ, thank you. Right safe ਜੀ, ਮਿਲਦੇ ਹਾਂ ਆਪਾਂ ਥੱਲੇ ਆ ਕੇ। ਅਰੇ ਬਾਬਾ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ। ਓ ਮਾਈ ਗॉड, ਬੰਦ ਹੋ ਗਿਆ। ਨਹੀਂ ਨਹੀਂ, ਕੋਈ ਨਹੀਂ, ਨਹੀਂ ਉਹ ਤਾਂ ਮੈਂ ਚੱਕ ਲੂੰਗਾ। ਇੱਥੋਂ ਚੱਕੀ, ਇੱਥੋਂ, ਇੱਥੋਂ, ਇੱਥੋਂ। ਹਾਂ, ਮੇਰਾ ਆਹ ਵਾਲਾ ਕੈਮਰਾ ਬੰਦ ਹੋ ਗਿਆ, ਇਹਦੀ ਬੈਟਰੀ ਖਤਮ ਹੋ ਗਈ। ਦੋਨੇ ਕੈਮਰੇ।